ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਹਰ ਝੋਕ ਤੋਂ ਤੇ ਹਰਜੀਤ ਬਾਈ ਦੇ ਘਰੋਂ ਤਿੰਨ ਜਾਨਵਰ ਦਿਖਾਉਣੇ ਆ ਮਿੱਤਰੋ, ਤੇ ਫਿਰ ਤੁਹਾਡੇ ਲਈ ਤੋਕੜਾ ਮਈਆਂ ਦਾ, ਗੱਭਣਾ ਮਈਆਂ ਦਾ ਖਜ਼ਾਨਾ ਲੈ ਕੇ ਆਏ ਆ। ਜਿਹੜੀ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਮਣਾ ਮੂੰਹੀ ਪਿਆਰ ਦਿੱਤਾ ਸੀ, ਪਚਵੰਜਾ ਪਚਵੰਜਾ ਹਜ਼ਾਰ ਤੇ ਪੈਂਤੀ ਵਾਲੇ ਭਾਅ ਦੀਆਂ ਮੱਝਾਂ ਤੁਸੀਂ ਲੁੱਟ ਕੇ ਲੈ ਗਏ ਸੀ। ਅੱਜ ਫਿਰ ਆ ਜਾਓ ਮਿੱਤਰੋ, ਟਿਕਾਣੇ ਦੇ ਜਾਨਵਰ ਪਾ ਲੋਟ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੂੰ ਸੁਣਾ?
ਸਿਹਤਾਂ ਦੇ ਪਰਿਵਾਰ?
ਕਿਰਪਾ ਜੀ।
ਚਲੋ ਸ਼ੁਕਰ ਆ। ਅੱਜ ਕਿੰਨੇ ਜਾਨਵਰ ਦਿਖਾਵਾਂਗੇ ਹੈਂ?
ਤਿੰਨ ਵੀਰ, ਤਿੰਨ ਜੀ।
ਤਿੰਨ। ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਆ, ਕੀ ਡਿਟੇਲ ਹੈ ਇਹਦੀ?
ਇਹ ਬਈ ਹਫਤੇ ਦਸਾਂ ਦਿਨਾਂ ਦੀ ਸੂਈ, ਮਗਰ ਕੱਟੀ ਆ।
ਠੀਕ ਆ,
ਇਹ ਨਾ ਅਗਲੀਆਂ ਲੱਤਾਂ ਨੂੰ ਰੱਸਾ ਪਾ ਕੇ ਤੇ ਬੱਚਾ ਥੱਲੇ ਛੱਡਦੀ ਤੇ ਐ ਉਹਨਾਂ ਨੇ ਗਜਾਈ ਆ।
ਠੀਕ ਆ, ਵੀ ਹਜੇ ਔਲ ਕਰਦੀ ਆ,
ਔਲ ਨਹੀਂ ਚੋਣ ਲੱਗਿਆ, ਲੱਤ ਨਹੀਂ ਲਾਉਂਦੀ ਵੈਸੇ। ਬੱਚਾ ਜੋ ਛੱਡ ਗਏ ਨਾ ਉਦੋਂ ਕਰਦੀ ਆ ਉਹ ਵੀ, ਜਿਵੇਂ ਡੰਗਰ ਚੰਗਾਉਣ ਤੋਂ ਲੱਗਾ ਜਿਵੇਂ ਆਉਂਦਾ।
ਹਲਕਤ ਕਰਦੀ ਆ। ਅੱਛਾ, ਦੁੱਧ ਕਿੰਨਾ ਵੀਰੇ?
ਹਾਂ, ਬਾਕੀ ਉਹ ਚੱਟਦੀ ਹੋਵੇ ਸਾਰਾ ਕੁਝ, ਕੱਟੀ ਮਗਰ ਆ।
ਕਿੰਨੇ ਦਿਨਾਂ ਦੀ ਸੂਈ ਹੈ ਵੀਰੇ?
ਇਹ ਅੱਜ ਦਸ ਦਿਨ ਹੋ ਗਏ ਹੋਣੇ, ਅੱਠ ਤੋਂ ਦਸ ਦਿਨ।
ਠੀਕ ਹੈ ਵੀਰੇ, ਤੇ ਚੋਣ ਚਾਣ ਚੰਗਾ ਲੱਗਾ ਬਾਈ?
ਚੋਣ ਬੜਾ ਚੰਗਾ।
ਠੀਕ ਹੈ ਵੀਰੇ, ਕਿੰਨੇ ਦੀ ਦੇ ਦਿਆਂਗੇ ਹਰਜੀਤ ਬਾਈ?
ਇਹਦਾ ਮੁੱਲ ਤਾਂ ਇੱਕ ਪੰਜ ਆ ਤੇ ਇਹ ਦੇ ਦਿਆਂਗੇ ਬਾਨਵੇਂ ਦੀ, ਬਾਨਵੇਂ ਦੀ।
ਹੈਂ? ਠੀਕ ਹੈ ਬਾਈ, ਮੁੱਲ ਇੱਕ ਪੰਜ ਬਾਨਵੇਂ ਦੀ ਦੇ ਦਿਆਂਗੇ। ਹੈਂ, ਮਾਣ ਤਾਣਾ ਵਿੱਚੋਂ ਹੋ ਜਾਊਗਾ ਬਾਈ।
ਹਾਂ, ਬਾਕੀ ਮਾ ਛੋੜ ਮਾਣ ਤਾਣ ਹੋ ਜਾਊਗਾ।
ਠੀਕ ਹੈ ਬਈ, ਲੈ ਮਿੱਤਰੋ, ਕੱਦ ਕੁੱਦ ਬਹੁਤਾ ਝੋਟੀ ਦਾ ਨਾ। ਹੂੰ, ਲੈ ਵੀ ਮਿੱਤਰੋ, ਸਕੀਨ ਸਕੂਨ ਵੀ ਪੂਰੀ ਆ ਝੋਟੀ ਕਰਮਾਂ ਵਾਲੀ।
ਲੇਵੇ ਦੀ ਬੜੀ ਸਾਫ ਹੈ ਯਾਰ।
ਹੂੰ, ਲੈ ਹਰਜੀਤ ਬਾਈ, ਲੈ ਵੀ ਝੋਟੀ ਟਿਕਾਣੇ ਦੀ ਆ, ਜਿਹੜਾ ਬੰਦਾ ਸ਼ਾਮ ਨੂੰ ਦੁੱਧ ਦਸ ਗਿਆਰਾਂ ਕਿਲੋ ਦੇਈ ਜਾਊਗੀ। ਕਿਉਂ ਬਈ ਹਰਜੀਤ ਵੀਰੇ?
ਨੌ ਕਿਲੋ ਹੁਣ ਹੋਊਗਾ ਵੀਰੇ ਦੇ ਥੱਲੇ।
ਹੂੰ, ਨਹੀਂ ਠੀਕ ਆ ਬਾਈ, ਨੌ ਕਿਲੋ ਦੁੱਧ ਹੁਣ ਹੋਊਗਾ। ਲੈ ਮਿੱਤਰੋ, ਆਪਦਾ ਆ ਕੇ ਵੇਖ ਲਿਓ, ਬਾਈਆਂ ਦਾ ਵੀ ਆਪ ਹੀ ਚੋ ਲੈਣਗੇ, ਜਦੋਂ ਕੋਲੇ ਆ ਜਾਣਗੇ ਸਾਰਾ ਕੁਝ ਦੱਸ ਦੂੰਗਾ ਬਾਈਆਂ ਦਾ ਮੈਂ, ਹਨਾ ਬਾਈ? ਹਾਂ, ਤੇ ਹਰਜੀਤ ਬਾਨਵੇਂ ਚ ਮਾਨਤਨ ਕਰ ਦਾਂਗੇ।
ਕਰ ਦਿਆਂਗੇ, ਮਾੜਾ ਮਾੜਾ ਕਰਦੀ ਆ ਜੇ ਔਲ ਜੀ।
ਹਾਂ, ਕੋਈ ਨਾ ਟਿਕ ਜੂਗੀ ਉਹਦਾ ਬਸ।
ਹਾਂ ਵੀ ਬਾਲਟੀ ਵੈਸੇ ਥੱਲੇ ਰੱਖ ਕੇ ਚੋਈਦੀ ਹੈ।
ਭਾਅ ਵੀ ਫਿਰ ਕਿਹੜਾ ਬਾਈ, ਉਵੇਂ ਝੋਟੀ ਵੀ ਇੱਕ ਦੱਸਦੀ ਆ।
ਹੂੰ, ਇਹ ਤਾਂ ਹੈਗਾ ਬਈ।
ਹੈਂ ਹੁਣ ਤੇ ਆ ਬਾਈ ਦੋ ਨੰਬਰ ਤੇ।
ਇਹ ਸੱਤਾਂ ਮਹੀਨਿਆਂ ਦੀ ਗੱਭਣ ਆ, ਦੂਜਾ ਸੂਆ ਸੂਣਾ ਹੈ।
ਠੀਕ ਆ, ਕਿੰਨਾ ਦੁੱਧ ਆ ਹੋਣਾ?
ਦੁੱਧ ਨਹੀਂ ਕਹਿੰਦੇ, ਦੁੱਧ ਡਰਾਈ ਆ ਵੀਰ। ਸੱਤਾਂ ਮਹੀਨਿਆਂ ਦੀ ਗੱਭ।
ਦੁੱਧ ਡਰਾਈ, ਸੱਤਾਂ ਮਹੀਨੇ ਦੀ ਗੱਭਣ ਹੈ।
ਹਾਂਜੀ
ਠੀਕ ਹੈ ਵੀਰੇ, ਚੈੱਕ ਕਰਾਈ ਹੈ ਹਰਜੀਤ ਬਾਈ?
ਵੀਰੇ, ਆਪਾਂ ਚੈੱਕ ਕਰਾ ਕੇ, ਜਿਹੜਾ ਮਰਜ਼ੀ ਆਪਦਾ ਡਾਕਟਰ ਲਈ ਜਾਵੇ, ਚੈੱਕ ਕਰਾ ਕੇ ਲਈ ਜਾਵੇ।
ਹਾਂ, ਚੈੱਕ ਕਰਾਏ ਤੋਂ ਬਿਨਾ ਮੇਰਾ ਵੀਰ ਬਣ ਕੇ ਨਹੀਂ ਦੇਣੀ ਭਾਵਾਂ ਦੀ ਕੋਈ ਜਿੰਨਾ।
ਆਪਾਂ ਦਿੰਦੇ ਨਹੀਂ ਵੀਰ ਅਗਲੇ ਨੂੰ। ਆਪਾਂ ਆਪਦੇ ਉੱਥੋਂ ਚੈੱਕ ਕਰਾ ਕੇ, ਠੰਡਾ ਟੀਕੇ ਲਵਾਏ ਹੋਏ ਆ, ਅਗਲਾ ਆਵੇ ਆਪਦੀਆਂ ਚੈੱਕ ਕਰਾ ਕੇ ਲਈ ਜਾਵੇ।
ਹਾਂ ਹਾਂ, ਬਾਅਦ ਚ ਕਹਿ ਦਿੰਦੇ ਤਾਂ ਛੇਆਂ ਦੀ ਸੀਗੀ, ਝੂਠ ਮਾਰ ਗਿਆ ਤੂੰ ਸਾਡੇ, ਕਿਉਂਕਿ ਦਸ ਪੰਦਰਾਂ ਦਿਨ ਪਸ਼ੂ ਇੱਧਰ ਉੱਧਰ ਕਰ ਜਾਂਦਾ ਬਾਈ।
ਹਾਂ, ਇਹ ਵੱਧ ਵੀ ਕੋ ਦੋ ਚਾਰ ਅਗਲਿਆਂ ਦੇ ਦੋ ਕੋ ਦਸ ਦਿਨ ਵੱਧ ਘੱਟ ਵੀ ਹੋ ਸਕਦੇ ਆ।
ਇਹ ਕਿੰਨੇ ਦੀ ਦੇ ਦਿਆਂਗੇ ਹਰਜੀਤ? ਹਾਂ
ਐਵੇਂ ਅਸੀਂ ਇਹ ਮਾਲਕ ਨੇ ਆਪਾਂ ਨੂੰ ਦੱਸੀ ਆ, ਡਾਕਟਰ ਨੇ ਕਹਿਤਾ ਠੀਕ ਆ, ਹੁਣ ਬੱਚਾ ਵੱਡਾ ਛੋਟਾ ਵੀ ਹੋ ਸਕਦਾ।
ਹਾਂ, ਉੱਨੀ ਇੱਕੀ ਪੈ ਜਾਂਦਾ ਕਈ ਵਾਰੀ।
ਹਾਂ, ਇਹ ਵੀ ਫਰਕ ਪੈ ਜਾਂਦਾ ਹੈ।
ਫਿਰ ਕਿੰਨੇ ਦੀ ਦੇ ਦਿਆਂਗੇ ਹਰਜੀਤ ਬਾਈ? ਕਿੰਨੇ ਦੀ
ਇਹਦਾ ਮੁੱਲ ਤਾਂ ਪੈਂਹਠ ਹਜ਼ਾਰ ਆ, ਬਾਹਠ ਦੀ ਦੇ ਦਈਏ, ਕਰ ਦਾਂਗੇ ਜਦੋਂ ਕੋਈ ਫੋਨ ਲਾਊ ਕਰ।
ਦੇਣੀ? ਕਿੰਨੇ ਦੀ? ਮਾਨ ਤਾਨ ਹੋਰ ਕਰ ਦਈਏ। ਹੈਂ, ਤਿੰਨ ਮਹੀਨੇ ਸਾਂਭੇ ਇਹਨਾਂ ਦੀ ਰੁੱਤ ਚੰਗੀ ਜੇ ਸੁਣਾ ਨੇ, ਹਨਾ?
ਇਹ ਪੂਰੀ ਰੁੱਤ ਚ ਆਉਣੀ ਆ, ਠੀਕ ਹੈ ਨਾ ਸਾਹਿਬ?
ਹੂੰ,
ਐ ਹਾਂ, ਫੁੱਲ ਚ ਫੁੱਲ ਬਾਜ਼ਾਰ ਚੱਲਣ ਲੱਗ ਪੈਂਦਾ ਹੁੰਦਾ ਮਈਆਂ ਦਾ ਜਦੋਂ ਆਉਣੀ ਹੈ।
ਵੀ ਚੱਲਦਾ ਹੁੰਦਾ ਬਾਜ਼ਾਰ ਉਦੋਂ ਪੂਰਾ। ਹੂੰ, ਠੀਕ ਆ ਬਾਈ, ਓਕੇ ਆ ਜਾਓ। ਹੂੰ ਤੇ ਹਰਜੀਤ ਬਾਈ, ਦੂਜੀ ਆ ਮੈਂ ਤਿੰਨ ਨੰਬਰ ਤੇ।
ਇਹ ਵੀਰੇ ਦੁੱਧ ਹੈਗਾ ਹੀ ਚਾਰ, ਅਗਲੇ ਮਾਲਕਾਂ ਨੇ ਪੰਜ ਕਿਲੋ ਦੱਸਿਆ, ਮੇਰੇ ਕੋਲ ਤੇ ਕਿਹੜਾ ਚਾਰ ਨਿਕਲਿਆ, ਕੁਛ ਅਦਰੇਵਾਂ ਕਰੀ ਬੈਠੀ ਸੀ ਆਈ ਆ।
ਹੂੰ
ਉੱਥੇ ਉਹਨਾਂ ਨੇ ਸਾਢੇ ਪੰਜ, ਪੰਜ, ਸਾਢੇ ਪੰਜ ਦੱਸਿਆ ਤੇ ਇਹ ਤਿੰਨਾਂ ਤੋਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ।
ਚੈੱਕ ਪਾਸ ਆ। ਤੇ ਚੋਣ ਚਾਣ ਚੰਗਾ ਹਰਜੀਤ ਬਾਈ?
ਚੋਣ ਬੜਾ ਪੋਲਾ ਵਧੀਆ ਆਵੇ, ਏਕਰਾਂ ਤੁਹਾਨੂੰ ਭਾਵੇਂ ਦੀ ਟੀਕੇ ਤੇ ਮਿਲੇਗੀ ਸ਼ਾਇਦ ਦਿਹਾੜੀ।
ਲਿਆਈ ਬਾਹਰ ਨੂੰ ਐਂ ਲੈ ਕੇ ਉਹ ਉੱਪਰਾ ਕਰ ਸਕਦੀ ਆ।
ਹਾਂ, ਉੱਪਰੇ ਕਿੱਲੇ ਤੇ ਤੈਨੂੰ ਪਤਾ।
ਕਿੰਨੇ ਦੀ ਦੇ ਦੇਂਗੇ ਹਰਜੀਤ ਬਾਈ?
ਇਹ ਆਪਾਂ ਮੁੱਲ ਸੱਤਰ ਪੈਂਹਠ ਦੀ ਦੇ ਦਿਆਂਗੇ।
ਪੈਂਹਠ ਦੀ?
ਹਾਂਜੀ, ਦੂਜਾ ਸੂਆ ਹੀ ਇਹ ਆ ਝੋਟੀ
ਠੀਕ ਆ ਬਾਈ। ਲੈ ਵੀ ਮਿੱਤਰੋ, ਝੋਟੀ ਨੂੰ ਲਿਬਾਸ ਲਬੂਸ ਬਹੁਤ ਚੰਗਾ ਲੱਗਾ ਹਨਾ। ਟਿਕਾਣੇ ਦੀ ਮੈਂ ਆ ਸਿੰਗੀ ਦੇਸੀ
ਬਾਈ, ਚੌਦਾਂ ਕਿਲੋ ਇਧਰ ਮਾਲਕਾਂ ਦੇ ਕਹਿਣ ਤੇ ਆ, ਚੌਦਾਂ ਕਿਲੋਆਂ ਦੇ ਦੁੱਧ ਚੋਇਆ ਆ। ਤੇ ਬਾਕੀ ਹੁਣ ਵੀ ਲੇਵਾ ਵੇ ਕਿੱਡਾ ਸੋਹਣਾ, ਹੁਣ ਵੀ ਵੇਖ ਕਿੰਨਾ ਲੇਵਾ।
ਦੇ ਦੂਗੀ ਬਾਈ ਮੈਂ ਦੁੱਧ ਦੀ ਕੋਈ ਗੱਲ ਨਹੀਂ। ਜੀ ਨਹੀਂ ਲਾਇਆ ਤੇਰੇ ਕੋਲ ਹਜੇ ਨਾ?
ਹਾਂ ਜੀ, ਨਹੀਂ ਲਾਇਆ ਜੀ
ਹੂੰ ਮੈਂ ਚੰਗੀ ਆ ਬਾਈ। ਮੈਂ ਤੇ ਮਿਲਕ ਵੇਨ ਵੇਖੀ ਦੀ ਬਾਈ, ਜਾ ਕੇ ਦਿਖਾਈ ਕਿੰਨੀ ਮੋਟੀ ਆ ਯਾਰ ਹਨਾ। ਇਹ ਚੀਜ਼ਾਂ ਦਿਖਾਉਣ ਵਾਲੀਆਂ ਆਪਣੀਆਂ।
ਯਾਰ, ਚੌਦਾਂ ਕਿਲੋ ਵੀ ਆ ਮਾਲਕਾਂ ਨੇ ਦੱਸਿਆ ਕਿ ਗੱਲ ਨਹੀਂ ਦਿੱਤਾ ਜੇ ਇਸ ਘਰ ਹੁਣ ਵੀ ਵੇਖ ਲਾ।
ਲੇਵਾ ਵੀ ਬਹੁਤ ਚੰਗਾ ਬਾਈ।
ਲੋਕੀ ਇੰਨੇ ਨਾ ਕਈਆਂ ਮਈਆਂ ਥੱਲੇ ਸੱਜਣਾ ਜਿੰਨਾ ਇੰਨਾ ਨਾ ਲੇਵਾ ਹੁੰਦਾ ਜਿੰਨਾ ਹੁਣ ਵੀ ਭੈਣ ਗੱਭਣ ਨਾਲ ਲਈ ਫਿਰਦੀ।
ਹਾਂ, ਲਿਬਾਸ ਬਹੁਤ ਚੰਗਾ। ਹਰਜੀਤ, ਕਿੰਨੇ ਦੀ ਹਾਂ ਨਾ ਦੀ?
ਪੈਂਹਠ ਹਜ਼ਾਰ ਦੀ ਇਹ ਦਿਆਂਗੇ ਵੀਰੇ, ਫਿਰ ਮਾਨਤਾਨ ਵੱਖਰਾ ਹੋ ਜਾਊਗਾ।
ਤੇ ਜੇ ਜੋੜਾ ਲੈਣ ਵਾਲਾ ਕੋਈ ਹੋਇਆ? ਠੀਕ ਹੈ। ਤੇ ਆਹ ਪਹਿਲਣ ਝੋਟੀ ਹੋ ਗਈ ਆਪਣੀ, ਬਸ ਇਹੀ ਜਾਨਵਰ ਅੱਜ ਬਾਈ।
ਹਾਂਜੀ, ਤਿੰਨ ਹੀ।
ਤੇ ਨੰਬਰ ਬਾਈ?
ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ।
ਹੂੰ ਇੱਕ ਵਾਰੀ ਹੋਰ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਰਹੀ ਰਾਬਤਾ ਕਾਇਮ। ਪਿੰਡ ਹਰੀਹਰ ਝੋਕ, ਜ਼ਿਲ੍ਹਾ ਫਿਰੋਜ਼ਪੁਰ।